ਭਾਜੀ, ਇਹ ਪਹਿਲਾਂ ਜੇ ਤੁਹਾਡੀ ਗੱਲ ਕੀਤੀ ਜਾਵੇ ਤੁਹਾਡੇ ਪੈਰਾਂ ਦੀ, ਸਰ ਭਾਜੀ ਪਹਿਲਾਂ ਤੋਂ ਤੁਹਾਨੂੰ ਇਹ ਪ੍ਰੋਬਲਮ ਆ ਕਿ ਹੁਣ ਤੋਂ ਹੋਈ?
ਨਹੀਂ ਮੈਮ, ਮੈਂ ਸੀਗਾ ਨੌ ਦਸ ਮਹੀਨੇ ਦਾ ਸੀਗਾ ਉਦੋਂ ਹੋਇਆ ਸੀ ਮੈਨੂੰ ਇਹ।
ਜੀ।
ਡਾਕਟਰ ਨੇ ਇੰਜੈਕਸ਼ਨ ਲਾਤਾ ਸੀ ਫੀਵਰ ਦੇ।
ਭਾਜੀ, ਇੰਨਾ ਆਪਣੇ ਜਿਵੇਂ ਕਿ ਤੁਸੀਂ ਕਿਹਾ ਹੈ ਨਾ, ਤੁਸੀਂ ਪ੍ਰੋਪਰ ਚੱਲ ਨਹੀਂ ਪਾਉਂਦੇ, ਤੁਸੀਂ ਇਹਨਾਂ ਨਾਲ ਚੱਲਦੇ ਹੋ, ਕਿੰਨਾ ਕੁ ਔਖਾ ਹੁੰਦਾ ਹੈ?
ਇਹ ਮੈਮ ਹੁਣ ਤਾਂ ਆਦਤ ਪੈ ਗਈ ਹੈ ਬਸ। ਇਹ ਕਈ ਟਰੈਕ ਇੱਦਾਂ ਦੇ ਹੁੰਦੇ ਜਿਵੇਂ ਪਹਾੜੀ ਇਲਾਕੇ ਆਪਾਂ ਘੁੰਮਣ ਘਾਮਣ ਜਾਂਦੇ ਹਾਂ, ਉੱਥੇ ਥੋੜ੍ਹੀ ਦਿੱਕਤ ਆਉਂਦੀ।
ਜੀ। ਬਾਕੀ ਭਾਜੀ, ਜੇ ਗੱਲ ਕੀਤੀ ਜਾਵੇ ਟੈਟੂ ਦੀ, ਤੁਸੀਂ ਟੈਟੂ ਆਰਟਿਸਟ ਹੋ, ਤੁਸੀਂ ਟੈਟੂ ਬਣਾਉਂਦੇ ਹੋ, ਹੈ ਨਾ? ਭਾਜੀ, ਕਦੋਂ ਤੋਂ ਬਣਾ ਰਹੇ ਹੋ ਟੈਟੂ?
ਮੈਮ ਇਹ ਕਰੀਬ ਡੇਢ ਸਾਲ ਦੇ ਨੇੜੇ ਹੋ ਚੱਲਿਆ ਹੈ।
ਡੇਢ ਸਾਲ ਦੇ।
ਹਾਂਜੀ।
ਭਾਜੀ, ਤੁਹਾਡੇ ਮਨ ਵਿੱਚ ਕਿਹੜਾ ਇਦਾਂ ਦਾ ਵਿਚਾਰ ਆਇਆ ਵੀ ਤੁਸੀਂ ਟੈਟੂ ਹੀ ਜਿਹੜਾ ਹੈ ਚੁਣਿਆ, ਹੋਰ ਕਿ ਕੋਈ ਕੰਮ ਕਿਉਂ ਨਹੀਂ ਚੁਣਿਆ?
ਮੈਮ ਮੇਰੀ ਡਰਾਇੰਗ ਥੋੜ੍ਹੀ ਵਧੀਆ ਸੀਗੀ ਸਕੂਲ ਟਾਈਮ ਤੋਂ, ਉਹਦੇ ਕਰਕੇ ਫਿਰ ਮੈਂ ਜਦੋਂ ਮੈਂ ਕਿਤੇ ਹੋਰ ਲੱਗਿਆ, ਉਹਨਾਂ ਨੇ ਮੈਨੂੰ ਡਰਾਇੰਗ ਦੇਖਣ ਤੋਂ ਬਾਅਦ ਉਹਨਾਂ ਨੇ ਮੈਨੂੰ ਸਰ ਕੋਲ ਭੇਜਿਆ, ਸੈਮ ਸਰ ਕੋਲ, ਸਟੂਡੀਓ ਟਵੰਟੀ ਵਨ।
ਜੀ। ਜੀ।
ਮੈਂ ਇੱਥੇ ਪਹਿਲਾਂ ਡਰਾਇੰਗ ਸਿੱਖੀ ਹੈ, ਫਿਰ ਉਸ ਤੋਂ ਬਾਅਦ ਮੈਂ ਟੈਟੂ 'ਚ ਆਇਆ।
ਭਾਜੀ, ਇਹ ਪਹਿਲਾਂ ਜੇ ਤੁਹਾਡੀ ਗੱਲ ਕੀਤੀ ਜਾਵੇ ਤੁਹਾਡੇ ਪੈਰਾਂ ਦੀ, ਸਰ ਭਾਜੀ ਪਹਿਲਾਂ ਤੋਂ ਤੁਹਾਨੂੰ ਇਹ ਪ੍ਰੋਬਲਮ ਆ ਕਿ ਹੁਣ ਤੋਂ ਹੋਈ?
ਨਹੀਂ ਮੈਮ, ਮੈਂ ਸੀਗਾ ਨੌ ਦਸ ਮਹੀਨੇ ਦਾ ਸੀਗਾ ਉਦੋਂ ਹੋਇਆ ਸੀ ਮੈਨੂੰ ਇਹ।
ਜੀ।
ਡਾਕਟਰ ਨੇ ਇੰਜੈਕਸ਼ਨ ਲਾਤਾ ਸੀ ਫੀਵਰ ਦੇ।
ਭਾਜੀ, ਜਿਵੇਂ ਕਿ ਇਹ ਤੁਹਾਡੇ ਹੈਗਾ ਹੈ ਨਾ ਵੀ ਘਰ ਪਰਿਵਾਰ ਵਿੱਚ ਕੌਣ ਕੌਣ?
ਮੇਰੇ ਬ੍ਰਦਰ ਨੇ, ਦੋ ਭਾਬੀਆਂ, ਬੱਚੇ ਉਹਨਾਂ ਦੇ,
ਜੀ। ਮੰਮੀ ਪਾਪਾ?
ਉਹ ਡੈਥ ਹੋ ਚੁੱਕੀ ਉਹਨਾਂ ਦੀ।
ਭਾਜੀ, ਇੰਨਾ ਆਪਣੇ ਜਿਵੇਂ ਕਿ ਤੁਸੀਂ ਕਿਹਾ ਹੈ ਨਾ, ਤੁਸੀਂ ਪ੍ਰੋਪਰ ਚੱਲ ਨਹੀਂ ਪਾਉਂਦੇ, ਤੁਸੀਂ ਇਹਨਾਂ ਨਾਲ ਚੱਲਦੇ ਹੋ, ਕਿੰਨਾ ਕੁ ਔਖਾ ਹੁੰਦਾ ਹੈ?
ਇਹ ਮੈਮ ਹੁਣ ਤਾਂ ਆਦਤ ਪੈ ਗਈ ਹੈ ਬਸ। ਇਹ ਕਈ ਟਰੈਕ ਇੱਦਾਂ ਦੇ ਹੁੰਦੇ ਜਿਵੇਂ ਪਹਾੜੀ ਇਲਾਕੇ ਆਪਾਂ ਘੁੰਮਣ ਘਾਮਣ ਜਾਂਦੇ ਹਾਂ, ਉੱਥੇ ਥੋੜ੍ਹੀ ਦਿੱਕਤ ਆਉਂਦੀ ਬਸ।
ਜੀ। ਬਾਕੀ ਠੀਕ ਆ।
ਹਾਂਜੀ ਹਾਂਜੀ।
ਬਾਕੀ ਭਾਜੀ, ਜੇ ਗੱਲ ਕੀਤੀ ਜਾਵੇ ਟੈਟੂ ਦੀ, ਤੁਸੀਂ ਟੈਟੂ ਆਰਟਿਸਟ ਹੋ, ਤੁਸੀਂ ਟੈਟੂ ਬਣਾਉਂਦੇ ਹੋ, ਹੈ ਨਾ? ਭਾਜੀ, ਕਦੋਂ ਤੋਂ ਬਣਾ ਰਹੇ ਹੋ ਟੈਟੂ?
ਮੈਮ ਇਹ ਕਰੀਬ ਡੇਢ ਸਾਲ ਦੇ ਨੇੜੇ ਹੋ ਚੱਲਿਆ ਹੈ।
ਡੇਢ ਸਾਲ ਦੇ।
ਹਾਂਜੀ।
ਭਾਜੀ, ਤੁਹਾਡੇ ਮਨ ਵਿੱਚ ਕਿਹੜਾ ਇਦਾਂ ਦਾ ਵਿਚਾਰ ਆਇਆ ਵੀ ਤੁਸੀਂ ਟੈਟੂ ਹੀ ਜਿਹੜਾ ਹੈ ਚੁਣਿਆ, ਹੋਰ ਕਿ ਕੋਈ ਕੰਮ ਕਿਉਂ ਨਹੀਂ ਚੁਣਿਆ?
ਮੈਮ ਮੇਰੀ ਡਰਾਇੰਗ ਥੋੜ੍ਹੀ ਵਧੀਆ ਸੀਗੀ ਸਕੂਲ ਟਾਈਮ ਤੋਂ, ਉਹਦੇ ਕਰਕੇ ਫਿਰ ਮੈਂ ਜਦੋਂ ਮੈਂ ਕਿਤੇ ਹੋਰ ਲੱਗਿਆ, ਉਹਨਾਂ ਨੇ ਮੈਨੂੰ ਡਰਾਇੰਗ ਦੇਖਣ ਤੋਂ ਬਾਅਦ ਉਹਨਾਂ ਨੇ ਮੈਨੂੰ ਸਰ ਕੋਲ ਭੇਜਿਆ, ਸੈਮ ਸਰ ਕੋਲ, ਸਟੂਡੀਓ ਟਵੰਟੀ ਵਨ।
ਜੀ। ਜੀ।
ਮੈਂ ਇੱਥੇ ਪਹਿਲਾਂ ਡਰਾਇੰਗ ਸਿੱਖੀ ਹੈ, ਫਿਰ ਉਸ ਤੋਂ ਬਾਅਦ ਮੈਂ ਟੈਟੂ 'ਚ ਆਇਆ।
ਭਾਜੀ, ਜੇ ਗੱਲ ਕੀਤੀ ਜਾਵੇ ਤੁਹਾਡੀ ਲੈਗਸ ਦੀ, ਹੈ ਨਾ, ਵੀ ਆਪਾਂ ਦੇਖ ਸਕਦੇ ਪੂਰੇ ਮਤਲਬ ਇਹਨਾਂ ਨੂੰ ਇਹ ਕੰਮ ਨਹੀਂ ਕਰਦੀਆਂ, ਕਿੰਨਾ ਕੁ ਔਖਾ ਹੁੰਦਾ ਇਹਨਾਂ ਨਾਲ ਚੱਲਣਾ ਤੇ ਘਰ ਵੱਲੋਂ ਕਿੱਦਾਂ ਦੇ ਰਿਸਪੌਂਸ ਮਿਲਦਾ ਹੈ?
ਘਰ ਵੱਲੋਂ ਜੀ ਪੂਰਾ ਸਪੋਰਟ ਆ ਅਤੇ ਦਿੱਕਤ ਚੱਲਣ ਫਿਰਨ 'ਚ ਹੁਣ ਤਾਂ ਆਦਤ ਪੈ ਗਈ ਆ, ਅੱਧੀ ਉਮਰ ਨਿਕਲ ਚੁੱਕੀ ਇਹਦੇ ਵਿੱਚ ਹੀ, ਕੋਈ ਚੱਕਰ ਨਹੀਂ ਇਹਨਾਂ ਦਾ।
ਜੀ। ਜੀ। ਭਾਜੀ, ਮਤਲਬ ਜਿਵੇਂ ਨਾ ਹਰ ਇੱਕ ਇੱਕ ਬੰਦੇ ਦਾ ਹੁੰਦਾ ਵੀ ਹੈ ਨਾ, ਆਪਣੇ ਵੀ ਸੌ ਕੰਮ ਹੁੰਦੇ ਆ, ਚਲੋ ਤੁਹਾਡੀ ਮੰਮੀ ਪਾਪਾ ਵੀ ਨਹੀਂ ਹੈਗੇ, ਪਰ ਕਹਿੰਦੇ ਨੇ ਵੀ ਸਾਡੇ ਸੌ ਕੰਮ ਹੁੰਦੇ ਆ, ਹੁਣ ਅਸੀਂ ਬਿਲਕੁਲ ਸਹੀ ਹੈ, ਸਾਡੇ ਹੱਥ ਪੈਰ ਬਿਲਕੁਲ ਕੰਮ ਕਰਦੇ, ਪਰ ਸਾਨੂੰ ਵੀ ਕਦੇ ਨਾ ਕਦੇ ਨਾ ਲੋੜ ਪੈ ਜਾਂਦੀ ਹੈ ਵੀ ਹਾਂ ਇਹ ਕੰਮ ਕਰਦੇ, ਉਹ ਕੰਮ ਕਰਦੇ। ਪਰ ਹੁਣ ਤੁਸੀਂ ਭਾਜੀ ਬਿਲਕੁਲ ਹੀ ਮਤਲਬ ਕਿ ਹੈਂਡੀਕੈਪਟ ਹੋ, ਤੁਹਾਡੇ ਪੈਰ ਬਿਲਕੁਲ ਨਹੀਂ ਕੰਮ ਕਰਦੇ। ਭਾਜੀ, ਕਿੰਨੇ ਕੁ ਪ੍ਰੋਬਲਮ ਹੁੰਦੀ ਹੈ ਤੇ ਜਿਹੜਾ ਕੰਮ ਆ ਉਹ ਕਦੇ ਕਦੇ ਦਿਲ ਵੀ ਨਹੀਂ ਕਰਦਾ ਕਰਨ ਦਾ, ਤੇ ਕਿਵੇਂ ਕਰਦੇ ਹੋ ਉਹਨੂੰ ਮੈਨੇਜ?
ਮੈਨੇਜ ਮੈਮ ਖੁਦ ਹੀ ਕਰਨਾ ਹੁੰਦਾ ਵਾ, ਬਾਕੀ ਜਿਵੇਂ ਹੁਣ ਨੋਰਮਲ ਇਨਸਾਨ ਆ ਉਹਨੂੰ ਵੀ ਕਦੇ ਦਿੱਕਤ ਆਈ ਜਾਂਦੀ ਹੈ ਥੋੜ੍ਹੀ ਬਹੁਤ।
ਜੀ।
ਫਿਰ ਮੈਂ ਆਪਣੇ ਆਪ ਨੂੰ ਤਾਂ ਨੋਰਮਲ ਹੀ ਸਮਝਦਾ, ਮੈਂ ਤਾਂ ਸਮਝਦਾ ਹੀ ਨਹੀਂ ਹੈਗਾ ਮੈਂ ਹੈਂਡੀਕੈਪ ਹਾਂ, ਕਿਉਂਕਿ ਸੋਚ ਤੋਂ ਆ, ਸੋਚ ਆਪਣੀ ਹੈਗੀ ਬੈਸਟ ਆ, ਸਾਰਾ ਕੁਛ ਬੈਸਟ।
ਭਾਜੀ, ਲੋਕਾਂ ਵੱਲੋਂ ਕਿੱਦਾਂ ਦੇ ਰਿਸਪੌਂਸ ਮਿਲਦੇ ਆ? ਕਿਉਂਕਿ ਅੱਜ ਕੱਲ੍ਹ ਜੇ ਗੱਲ ਕੀਤੀ ਜਾਵੇ ਲੋਕਾਂ ਦੀ ਤਾਂ ਉਹ ਤਾਂ ਚੰਗੇ ਬੰਦੇ ਨੂੰ ਵੀ ਨਹੀਂ ਛੱਡਦੇ। ਤੁਸੀਂ ਤਾਂ ਚਲੋ ਇੱਕ ਤਰੀਕੇ ਨਾਲ ਰੱਬ ਵੱਲੋਂ ਤੁਸੀਂ ਇੱਦਾਂ ਦੇ ਹੋ, ਚਲੋ ਡਾਕਟਰ ਨੇ ਤੁਹਾਡਾ ਗਲਤ ਇੰਜੈਕਸ਼ਨ ਲਾਤਾ, ਪਰ ਚਲੋ ਹੁਣ ਤਾਂ ਰੱਬ ਵੱਲੋਂ ਹੀ ਅਸੀਂ ਕਵਾਂਗੇ ਵੀ ਰੱਬ ਵੱਲੋਂ ਹੀ ਇੱਦਾਂ ਦੇ ਹੋ। ਭਾਜੀ, ਫਿਰ ਤੁਹਾਨੂੰ ਮਤਲਬ ਕਿੱਦਾਂ ਦਾ ਫੀਲ ਹੁੰਦਾ ਲੋਕ ਤੁਹਾਨੂੰ ਗਲਤ ਤਰੀਕੇ ਨਾਲ ਟਰੀਟ ਕਰਦੇ?
ਨਹੀਂ ਮੈਮ, ਸਕੂਲ ਟਾਈਮ ਵਗੈਰਾ ਹੋ ਜਾਂਦਾ ਸੀਗਾ, ਹੁਣ ਤਾਂ ਨਹੀਂ ਹੈਗਾ ਇੱਦਾਂ ਦਾ ਕੋਈ। ਬਾਕੀ ਲੋਕ ਵੀ ਸਮਝਦਾਰ ਹੋਈ ਜਾ ਰਹੇ ਟਾਈਮ ਦੇ ਨਾਲ, ਇੰਨਾ ਕੋਈ ਚੱਕਰ ਨਹੀਂ ਪੈਂਦਾ ਹੈਗਾ।
ਘਰ ਦੇ ਵਿੱਚ ਜਿਵੇਂ ਖਰਚਾ ਵਗੈਰਾ ਆ, ਖਾਣ ਪੀਣਾ, ਰੋਟੀ ਵਗੈਰਾ, ਉਹ ਆਪ ਹੀ ਕਰਨਾ ਪੈਂਦਾ ਆ ਕਿ ਭਾਬੀਆਂ ਵਗੈਰਾ ਕਰਦੀਆਂ?
ਨਹੀਂ, ਉਹ ਤਾਂ ਮੇਰੀ ਭਾਬੀਆਂ ਕਰ ਦਿੰਦੀਆਂ ਨੇ, ਬਾਕੀ ਮੈਂ ਮੇਰੇ ਜਿਹੜੇ ਕੰਮ ਆ ਉਹ ਮੈਂ ਸਾਰੇ ਆਪ ਹੀ ਕਰਦਾ।
ਜੀ। ਭਾਜੀ, ਹੈ ਨਾ, ਇੰਨੇ ਤੁਸੀਂ ਹੈਗੇ ਹੋ, ਮੰਮੀ ਦੀ ਨਹੀਂ ਕਦੇ ਯਾਦ ਆਉਂਦੀ? ਕਿਉਂਕਿ ਆਪਣਾ ਇੱਕ ਮੂਮੈਂਟ ਹੁੰਦਾ ਵੀ ਹਾਂ ਆਪਣੀ ਮੰਮੀ ਸਾਡੇ ਨਾਲ ਰਵੇ, ਪਾਪਾ ਸਾਡੇ ਨਾਲ ਰਹਿਣ, ਵੀ ਅੱਜ ਉਹ ਮਤਲਬ ਸਾਨੂੰ ਦੇਖਦੇ ਤਾਂ ਕਿੱਦਾਂ ਦਾ ਫੀਲ ਹੁੰਦਾ ਹੈ ਨਾ, ਕਦੇ ਮੰਮੀ ਪਾਪਾ ਦੀ ਨਹੀਂ ਯਾਦ ਆਉਂਦੀ?
ਨਹੀਂ, ਬਹੁਤ ਆਉਂਦੀ ਯਾਦ ਤਾਂ ਬਹੁਤ ਆਉਂਦੀ ਹੈ। ਇੱਕ ਦਿਨ ਮੇਲਾ ਲੱਗਿਆ ਸੀ, ਟੈਟੂ ਕਰਦੇ ਪਏ ਸੀਗੇ, ਮਾਂ ਦੇ ਰਿਲੇਟਡ ਕੁਛ ਸੀਗਾ, ਮੈਂ ਟੈਟੂ ਕਰਦਾ ਰੋ ਪਿਆ ਸੀਗਾ। ਯਾਦ ਤਾਂ ਆਉਂਦੀ ਹੋਈ ਆ।
ਯਾਦ ਤਾਂ ਆਉਂਦੀ ਹੈ।
ਹਾਂਜੀ।
ਮੰਮੀ ਦੀ ਇੱਕ ਹਰ ਇੱਕ ਗੱਲ ਹੁੰਦੀ ਹੈ ਨਾ ਵੀ ਇੱਕ ਮੰਮੀ ਹੁੰਦੀ ਅੱਜ ਇੱਦਾਂ ਕਰਨਾ ਸੀ, ਪਾਪਾ ਹੁੰਦੇ ਅੱਜ ਇੱਦਾਂ ਕਰਨਾ ਸੀ। ਕਿੰਨਾ ਟਾਈਮ ਹੋ ਗਿਆ ਭਾਜੀ ਉਹਨਾਂ ਨੂੰ ਗਏ ਹੋਏ?
ਦੋ ਹਜ਼ਾਰ ਅੱਠ ਦੇ ਵਿੱਚ ਪਾਪਾ ਚਲੇ ਗਏ ਸੀ ਅਤੇ ਆਹ ਕਰੋਨਾ ਜਦੋਂ ਸੈਕਿੰਡ ਟਾਈਮ ਆਇਆ ਸੀਗਾ ਉਦੋਂ ਮੇਰੇ ਮਦਰ ਚਲੇ ਦੋ ਹਜ਼ਾਰ ਵੀਹ ਦੇ ਵਿੱਚ।
ਭਾਜੀ, ਮਤਲਬ ਜਦੋਂ ਮੰਮੀ ਪਾਪਾ ਦੋਨੇ ਚਲੇ ਗਏ ਹੈ ਨਾ, ਹੌਸਲਾ ਕਿੱਥੋਂ ਮਿਲਿਆ? ਕਿਉਂਕਿ ਇੱਕ ਮੰਮੀ ਦਾ ਪਾਪਾ ਦਾ ਜਾਣਾ, ਚਲੋ ਪਾਪਾ ਚਲੇ ਗਏ ਫਿਰ ਮੰਮੀ ਸੀਗੇ ਬਾਅਦ 'ਚ, ਪਰ ਉਹ ਤੋਂ ਬਾਅਦ ਨਾ ਇੱਕ ਹੌਸਲਾ ਮਿਲਣਾ ਨਾ ਬੜਾ ਔਖਾ ਆ।
ਹੌਸਲਾ ਮੈਡਮ ਪਹਿਲਾਂ ਤਾਂ ਮੰਮੀ ਪਾਪਾ ਤੋਂ ਹੀ ਮਿਲਦਾ ਹੁੰਦਾ ਸੀ, ਬਾਕੀ ਫਿਰ ਮੇਰਾ ਇੱਦਾਂ ਦਾ ਵਾ ਕਿ ਮੈਂ ਆਪਣੇ ਆਪ ਨੂੰ ਦੋ ਸਮਝਦਾ, ਜਦੋਂ ਵੀ ਮੈਂ ਵੀਕ ਹੁੰਦਾ ਵਾਂ ਤਾਂ ਮੈਂ ਆਪਣੇ ਨਾਲ ਹੀ ਗੱਲ ਕਰਦਾ ਹੁੰਦਾ ਅਤੇ ਮੈਨੂੰ ਜਵਾਬ ਵੀ ਆਪਣੇ ਕੋਲ ਹੀ ਮਿਲਦਾ ਵਾ, ਉਹੀ ਸਪੋਰਟ ਦੇ ਵਿੱਚ ਮੈਂ ਚੱਲਦਾ ਰਹਿੰਦਾ।
ਜੀ।
ਬਾਕੀ ਮੈਂ ਕਰੈਕਟਰ ਸਮਝਦਾ, ਜਿਵੇਂ ਫਿਲਮ ਦੇ ਵਿੱਚ ਇੱਕ ਹੀਰੋ ਹੁੰਦਾ ਆ, ਵਿਲਨ ਹੁੰਦਾ ਆ, ਅਤੇ ਮੈਨੂੰ ਇਹ ਕਰੈਕਟਰ ਮਿਲਿਆ ਹੈ ਰੱਬ ਵੱਲੋਂ, ਮੈਂ ਆਪਣੇ ਬੈਸਟ ਨਿਭਾ ਕੇ ਜਾਊਂਗਾ।
ਭਾਜੀ, ਨਿਰਾਸ਼ਾ ਨਹੀਂ ਹੁੰਦੀ ਕਦੇ ਆਪਣੇ ਆਪ ਨੂੰ ਇੱਦਾਂ ਦਾ ਦੇਖ ਕੇ? ਫੀਲ ਨਹੀਂ ਹੁੰਦਾ ਵੀ ਬਾਕੀ ਲੋਕ ਇੱਦਾਂ ਚੱਲ ਰਹੇ ਆ, ਇਹ ਚੀਜ਼ ਕਰ ਰਹੇ, ਮੈਂ ਵੀ ਉਹ ਚੀਜ਼ ਕਰਾਂ, ਮੈਂ ਵੀ ਉਹ ਕਰਾਂ? ਭਾਜੀ, ਕਦੇ ਨਹੀਂ ਰਿਅਲਾਈਜ਼ ਹੁੰਦਾ ਵੀ ਮੈਂ ਵੀ ਕਾਸ਼ ਇਹਨਾਂ ਵਰਗਾ ਹੁੰਦਾ?
ਥੋੜ੍ਹੀ ਬਹੁਤ ਹੁੰਦੀ ਆ, ਕਦੇ ਨਾ ਕਦੇ ਇੱਦਾਂ ਦੀ ਕੋਈ ਚੀਜ਼ ਹੁੰਦੀ ਆ, ਪਰ ਹੁਣ ਆਦਤ ਪਈ ਹੋਈ ਆ ਤਾਂ ਉੱਦਾਂ ਹੀ ਚੱਲੀ ਜਾਂਦਾ ਬਸ।
ਭਾਜੀ, ਇਹ ਜਿਵੇਂ ਅੱਜ ਤੁਸੀਂ ਇੰਨੇ ਵੱਡੇ ਵੱਡੇ ਟੈਟੂਜ਼ ਕਰਦੇ ਹੋ, ਇਹਨਾਂ ਤੋਂ ਲੋਕਾਂ ਵੱਲੋਂ ਇੰਨਾ ਵਧੀਆ ਰਿਸਪੌਂਸ ਮਿਲਦਾ, ਜੇ ਅੱਜ ਤੁਹਾਡੀ ਮੰਮੀ ਹੁੰਦੀ ਤੇ ਫਿਰ ਤੁ- ਉਹ ਕੀ ਕਹਿੰਦੇ ਤੁਹਾਨੂੰ?
ਉਹਨਾਂ ਨੇ ਤਾਂ ਆਸ਼ੀਰਵਾਦ ਦੇਣਾ ਸੀ, ਪ੍ਰਾਊਡ ਫੀਲ ਕਰਨਾ ਸੀਗਾ ਕਿ ਸਾਡਾ ਮੁੰਡਾ ਕੁਛ ਕਰਨ ਜੋਗਾ ਹੋਇਆ।
ਜੀ।
ਬਾਕੀ ਦੇਖੋ ਹੁਣ ਰੱਬ ਦੀ ਮਰਜ਼ੀ ਆ, ਨਹੀਂ ਹੈਗੇ।
ਪਹਿਲਾਂ ਮਤਲਬ ਜਦੋਂ ਮ- ਮੰਮੀ ਸੀਗੇ ਉਦੋਂ ਤੁਸੀਂ ਕਰਦੇ ਸੀਗੇ ਕਿ ਕੰਮ, ਕਿ ਹੁਣੀ ਆ ਕੇ ਸਟਾਰਟ ਕੀਤਾ ਉਹਨਾਂ ਤੋਂ ਜਾਣ ਤੋਂ ਬਾਅਦ?
ਨਹੀਂ, ਪਹਿਲਾਂ ਪਹਿਲਾਂ ਮੈਂ ਕਰਿਆਨੇ ਦੀ ਦੁਕਾਨ ਕਰਦਾ ਸੀ, ਮੇਰੀ ਦੁਕਾਨ ਸੀਗੀ, ਉਹ ਮੈਂ ਕੀਤੀ ਆ ਘੱਟੋ ਘੱਟ ਅੱਠ ਨੌ ਸਾਲ ਕੀਤੀ ਆ।
ਜੀ। ਹੂੰ।
ਉਸ ਤੋਂ ਪਹਿਲਾਂ ਮੇਰਾ ਬ੍ਰਦਰ ਕਰਦਾ ਹੁੰਦਾ ਸੀ।
ਜੀ।
ਫਿਰ ਕਰੋਨਾ ਦੇ ਵਿੱਚ ਮਦਰ ਨੂੰ ਦੇਖਦੇ ਦੇਖਦੇ ਉਹ ਬੰਦ ਕਰਨੀ ਪਈ ਮੈਨੂੰ, ਤਿੰਨ ਚਾਰ ਮਹੀਨੇ ਮਤਲਬ ਬੰਦ ਰਹੀ ਆ, ਫਿਰ ਉਸ ਤੋਂ ਬਾਅਦ ਮੈਂ ਛੱਡਤੀ ਸੀ।
ਭਾਜੀ, ਲਾਈਫ ਦੀ ਗੱਲ ਕਰੀਏ, ਲਾਈਫ ਵਿੱਚ ਕਿੰਨਾ ਕੁ ਸਟਰਗਲ ਕਰਨਾ ਪਿਆ ਅਜੇ ਇੱਥੇ ਪਹੁੰਚਣ ਤੱਕ ਤੁਹਾਨੂੰ, ਪਹੁੰਚਣ ਲਈ?
ਸਟਰਗਲ ਹੀ ਆ ਪਹਿਲਾਂ, ਮਤਲਬ ਕਹਿ ਲਓ ਘੀਸੀਆਂ ਹੋਈਆਂ ਨੇ ਬਸ ਇੱਥੇ ਤੱਕ ਪਹੁੰਚਣ ਲਈ।
ਦੁਕਾਨ ਦੇ ਵਿੱਚ ਸੀਗਾ, ਜਿਹੜਾ ਮੇਰਾ ਹੁਨਰ ਸੀਗਾ ਉਹ ਮੈਨੂੰ ਐਂ ਲੱਗਦਾ ਸੀਗਾ ਬਈ ਇੱਥੇ ਹੀ ਰਹਿ ਜਾਣਾ ਬਸ, ਪਰ ਉਹ ਰੱਬ ਦੀ ਮਰਜ਼ੀ ਸੀ, ਕਹਿੰਦੇ ਦੇਰ ਆਏ ਦਰੁਸਤ ਆਏ, ਉਹ ਚੱਕਰ ਆ ਬਸ।
ਸ਼ੌਂਕ ਸੀਗਾ ਟੈਟੂ ਬਣਾਉਣ ਦਾ ਜਾਂ ਕੋਈ ਹੋਰ ਸ਼ੌਂਕ ਰੱਖਦੇ ਹੋ ਇਸ ਤੋਂ ਇਲਾਵਾ?
ਇਹ ਸ਼ੌਂਕ ਮੈਡਮ ਸੀਗਾ ਸਿਰਫ ਡਰਾਇੰਗ ਦਾ।
ਜੀ।
ਡਰਾਇੰਗ ਤੋਂ ਜਦੋਂ ਮੈਂ ਇੱਥੇ ਆਇਆ, ਮੈਂ ਦੇਖਿਆ ਵਾ, ਫਿਰ ਉਸ ਤੋਂ ਬਾਅਦ ਮੇਰਾ ਦਿਲ ਕੀਤਾ ਫਿਰ ਮੈਂ ਟੈਟੂ ਹੀ ਕਰਾਂ।
ਜੀ। ਭਾਜੀ, ਸ਼ੌਂਕ ਕੀ ਨੇ, ਹੌਬੀਜ਼ ਕੀ ਕੀ ਨੇ ਤੁਹਾਡੀਆਂ?
ਮਿਊਜ਼ਿਕ ਲਿਸਨਿੰਗ ਅਤੇ ਬੁੱਕ ਵਗੈਰਾ ਪੜ੍ਹ ਲਈਦੀਆਂ ਨੇ, ਬਾਕੀ ਤਾਂ ਡਰਾਇੰਗ ਹੀ ਹੈ।
ਡਰਾਇੰਗ।
ਹਾਂਜੀ।
ਭਾਜੀ, ਜਦੋਂ ਆਪਾਂ ਦੇਖਦੇ ਆ ਨਾ ਵੀ ਹਾਂ ਇਹ ਸਾਡਾ ਆਈਡਲ ਆ, ਅਸੀਂ ਇਹਨੂੰ ਕਿ ਦੇਖ ਕੇ ਵੱਡੇ ਹੋਏ ਆ, ਅਸੀਂ ਇਹਦੇ ਵਰਗਾ ਬਣਨਾ, ਕੋਈ ਇੱਦਾਂ ਦਾ ਹੈਗਾ ਜਿਹਨੂੰ ਦੇਖ ਕੇ ਤੁਸੀਂ ਕਹਿੰਦੇ ਹੋ ਕਿ ਮੈਂ ਵੀ ਇਹਦੇ ਵਰਗਾ ਬਣਨਾ ਆ?
ਨਹੀਂ ਮੈਮ, ਪਹਿਲਾਂ ਹੋਇਆ ਸੀ ਮੈਨੂੰ ਇੱਕ ਆਨੰਦ ਅਰਨੋਲਡ ਕਰਕੇ ਹੈਗਾ ਬੋਡੀ ਬਿਲਡਰ, ਉਹ ਹੈਂਡੀਕੈਪ ਹੀ ਨੇ, ਉਹਨਾਂ ਦਾ ਥੱਲੋਂ ਕੰਮ ਨਹੀਂ ਕਰਦਾ ਹੈਗਾ।
ਜੀ। ਜੀ।
ਮੈਂ ਬੋਡੀ ਬਿਲਡਿੰਗ ਵੀ ਲੱਗਿਆ ਸੀਗਾ, ਮੈਂ ਕੀਤਾ ਡੇਢ ਕੁ ਸਾਲ, ਪਰ ਨਹੀਂ, ਰੱਬ ਨੇ ਜਿਹੜਾ ਹੁਨਰ ਦਿੱਤਾ ਸੀ ਉਹਦੇ 'ਚ ਹੀ ਜਾਣਾ ਸੀਗਾ। ਬਾਕੀ ਆਈਡਲ ਆਪਣੇ ਆਪ ਨੂੰ ਮੰਨੋ, ਦੂਸਰਿਆਂ ਨੂੰ ਤਾਂ ਕੀ ਮੰਨਣਾ।